ਤੁਸੀਂ ਵੀਡੀਓ ਵਿੱਚ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਕਿ ਇਹ ਪਟਿਆਲਾ ਦਾ ਸ਼ੇਰਾਂ ਵਾਲਾ ਗੇਟ ਹੈ, ਜੋ ਕਾਲੀ ਮਾਤਾ ਮੰਦਿਰ ਦੇ ਨਜ਼ਦੀਕ ਹੈ, ਜਿੱਥੇ ਅੱਜ ਪਟਿਆਲਾ ਵਿਖੇ ਸੀਐਮ ਮਾਨ ਸ਼- ਨਤਮਸਤਕ ਹੋਣ ਆਏ ਸੀ ਕਾਲੀ ਮਾਤਾ ਮੰਦਿਰ ਵਿਖੇ ਤੇ ਨਾਲ ਮੀਡੀਆ ਨਾਲ ਗੱਲਬਾਤ ਕਰਨੀ ਸੀ। ਪਰ ਤੁਸੀਂ ਇਹ ਦੇਖ ਸਕਦੇ ਹੋ ਸੀਐਮ ਮਾਨ ਦਾ ਜਿਹੜਾ ਕਾਫਲਾ ਉਹ ਲੋਕਾਂ ਦੇ ਲਈ ਬਹੁਤ ਮੁਸੀਬਤ ਭਰਿਆ ਬਣਿਆ। ਜਿੱਥੇ ਸੀਐਮ ਮਾਨ ਨੇ ਲੰਘਣਾ ਸੀ ਤੇ ਸਾਰੇ ਪਾਸੇ ਟ੍ਰੈਫਿਕ ਜਾਮ ਕਰਕੇ ਪੁਲਿਸ ਨੇ ਉਹਨਾਂ ਨੂੰ ਰੋਕ ਦਿੱਤਾ। ਸੀਐਮ ਮਾਨ ਦੇ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆਈ ਤੇ ਤੁਸੀਂ ਦੇਖ ਸਕਦੇ ਹੋ ਵੀ ਉਹ ਕਿੰਨਾ ਵੱਡਾ ਗੱਡੀਆਂ ਦਾ ਕਾਫਲਾ ਹੈ ਜੋ ਜਾ ਰਿਹਾ ਹੈ। ਸ਼ੇਰਾਂ ਵਾਲੇ ਗੇਟ ਦਾ ਇਹ ਮਸਲਾ ਹੈ, ਜੋ ਕਿ ਸੀਐਮ ਮਾਨ ਦਾ ਜਿਹੜਾ ਅੱਜ ਜਹਾਜ਼ ਸੀ ਉਹ ਥਾਪਰ ਕਾਲਜ ਤੋਂ ਨਿਕਲਦਾ ਹੈ। ਆਹ ਸੀਐਮ ਮਾਨ ਦੀ ਗੱਡੀ ਹੈ, ਤੁਸੀਂ ਦੇਖ ਸਕਦੇ ਹੋ ਸੀਐਮ ਮਾਨ ਜਾ ਰਹੇ ਨੇ। ਸੀਐਮ ਮਾਨ ਦਾ ਜੋ ਹੈਲੀਕਾਪਟਰ ਹੈ ਉਹ ਥਾਪਰ ਕਾਲਜ 'ਚ ਵੜਦਾ, ਉੱਥੋਂ ਦੀ ਲੈ ਕੇ ਜੋ ਲੀਲਾ ਭਵਨ ਵਾਲਾ ਜੋ ਪੋਲਾ ਪੁਲ ਦੇ ਉੱਤੋਂ ਦੀ ਘੁੰਮ ਕੇ ਜਾਂਦਾ ਹੈ। ਤੇ ਇਸ ਵੀਡੀਓ ਤੋਂ ਬਾਅਦ ਅੱਗੇ ਤੁਹਾਨੂੰ ਇੱਕ ਅਸੀਂ ਬਾਈਟ ਦਿਖਾਉਂਦੇ ਹਾਂ, ਜਿਹਦੇ ਵਿੱਚ ਮੀਡੀਆ ਨਾਲ ਵੀ ਇਹਨਾਂ ਨੇ ਗੱਲਬਾਤ ਕਰਨੀ ਸੀ ਤੇ ਉਹਦੇ ਨਾਲ ਵੀ ਗੱਲਬਾਤ ਨਹੀਂ ਕੀਤੀ ਤੇ ਐਂ ਉੱਥੋਂ ਦੀ ਰਫੂ ਚੱਕਰ ਹੁੰਦੇ ਨਜ਼ਰ ਆਏ। ਤੇ ਤੁਸੀਂ ਦੇਖ ਸਕਦੇ ਹੋ ਸੀਐਮ ਮਾਨ ਦਾ ਕਿੱਡਾ ਵੱਡਾ ਗੱਡੀਆਂ ਦਾ ਕਾਫਲਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਵਿਕਰਮ ਸਿੰਘ ਬਾਗੀ ਤੇ Sanjhi Soch ਦੇਖ ਰਹੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਉਧਰ ਸਟੇਜ ਸਜੀ ਹੋਈ ਹੈ, Kali Mata Mandir Patiala ਦੀ ਇਹ ਸਟੇਜ ਹੈ, ਜਿੱਥੇ CM Bhagwant Maan ਅੱਜ ਆਏ ਹੋਏ ਸੀਗੇ ਤੇ ਉਹਨਾਂ ਨੇ ਮੀਡੀਆ ਨੂੰ ਗੱਲਬਾਤ ਦੇ ਲਈ ਵੀ ਸੱਦਿਆ ਸੀ। ਇੱਥੇ ਪ੍ਰੈਸ ਕਾਨਫਰੰਸ ਹੋਣੀ ਸੀ ਤੇ ਆਹ ਦੇਖ ਸਕਦੇ ਹੋ ਪਿੱਛੇ ਸਾਰੇ ਮੀਡੀਆ ਵਾਸਤੇ ਕੁਰਸੀਆਂ ਲਾਈਆਂ ਗਈਆਂ ਸੀ, ਜਿੱਥੇ ਕਿ ਮੀਡੀਆ ਦੇ ਨਾਲ ਸੀਐਮ ਮਾਨ ਨੇ ਆ ਕੇ ਗੱਲਬਾਤ ਕਰਨੀ ਸੀ। ਲਗਭਗ ਪਿਛਲੇ ਇੱਕ ਘੰਟੇ ਤੋਂ ਪਟਿਆਲੇ ਦਾ ਸਾਰਾ ਮੀਡੀਆ ਉਰੇ ਬੈਠਾ ਸੀਗਾ ਤੇ ਹੁਣ ਜੇ ਅਸੀਂ ਦੇਖ ਸਕਦੇ ਹਾਂ ਉਧਰ ਸਟੇਜ ਤੁਸੀਂ ਦੇਖੋ ਉਹ ਖਾਲੀ ਦੀ ਖਾਲੀ ਪਈ ਹੈ ਤੇ ਉਹ ਸਿੱਧਾ ਲੰਘ ਗਏ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਮੀਡੀਆ ਨਾਲ, ਕੋਈ ਗੱਲਬਾਤ ਨਹੀਂ, ਕੋਈ ਇਸ਼ਾਰਾ ਨਹੀਂ, ਕੁਛ ਨਹੀਂ। ਪਹਿਲਾਂ ਵੀ ਨਹੀਂ ਦੱਸਿਆ ਗਿਆ ਕਿ ਇਹ ਮੀਡੀਆ ਨੂੰ ਉਰੇ ਬਸ ਬਿਠਾ ਕੇ ਲੱਸੀਆਂ ਤੇ ਗੁੱਡੇ ਤੇ ਬਿਸਕੁਟ ਦੇ ਕੇ ਖਵਾ ਕੇ ਉਰੋਂ ਮਤਲਬ ਇੱਕ ਮਿੱਠਾ ਜਿਹਾ ਲਾਲਚ ਦੇ ਕੇ ਉਰੋਂ ਤੋਰ ਦਿੱਤਾ ਗਿਆ ਏ। ਹਜੇ ਵੀ ਤੁਸੀਂ ਦੇਖ ਸਕਦੇ ਹੋ ਸਟੇਜ ਖਾਲੀ ਪਈ ਹੈ ਤੇ ਲੋਕ ਜਿਹੜੇ ਮੀਡੀਆ ਦੇ ਕਵਰੇਜ ਕਰਨ ਆਏ ਸੀ ਉਹ ਸਾਰੇ ਵਾਪਸ ਚਲੇ ਜਾ ਚੁੱਕੇ ਨੇ ਤੇ ਮੀਡੀਆ ਨੂੰ ਇੱਥੋਂ ਤੋਰ ਦਿੱਤਾ ਗਿਆ ਏ।